ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ। ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ। ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ। ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ। ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ।
ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ। ਪ੍ਰਭ ਕੈ simran ਰਿੱਧ ਸਿੱਧ ਨਉ ਨਿਧ, ਪ੍ਰਭ ਕੈ simran ਗਿਆਨ ਧਿਆਨ ਤਤ ਬੁੱਧ। ਪ੍ਰਭ ਕੈ simran ਜਪ ਤਪ ਪੂਜਾ, ਪ੍ਰਭ ਕੈ simran ਬਿਨਸੈ ਦੂਜਾ। ਪ੍ਰਭ ਕੈ simran ਤੀਰਥ ਇਸਨਾਨੀ, ਪ੍ਰਭ ਕੈ simran ਦਰਗਹਿ ਮਾਨੀ। ਪ੍ਰਭ ਕੈ simran ਹੋਇ ਸੋ ਭਲਾ, ਪ੍ਰਭ ਕੈ simran ਸੁਫਲ ਫਲਾ। ਸੇ ਸਿਮਰਹਿ ਜਿਨ ਆਪ ਸਿਮਰਾਏ, ਨਾਨਕ ਤਾ ਕੈ ਲਾਗੋ ਪਾਏ।